ਗਲੀਆਂ 'ਚ ਰੁਲਦੇ ਪਏ ਨੇ ਆ ਮਾਸੂਮ ਸੋਹਣੇ ਸੋਹਣੇ ਬੱਚੇ। ਮਾਂ ਨੂੰ ਅਗਵਾ ਕਰ ਲਿਆ ਗਿਆ ਅੱਜ ਤੋਂ ਤਿੰਨ ਮਹੀਨੇ ਪਹਿਲਾਂ। ਪੜਨ ਦੀ ਉਮਰ ਦੇ ਵਿੱਚ ਕਿਵੇਂ ਘਰ ਦੀ ਜ਼ਿੰਮੇਵਾਰੀ ਇਸ ਛੋਟੀ ਜੀ ਬੱਚੀ ਤੇ ਪਈ ਆ।
ਉਹ ਕਿਸ਼ਤ ਭਰਨ ਗਈ ਸੀਗੀ ਜੀ ਮੋਗੇ ਆ ਦੂਜਾ ਜੱਤਵਾਲ।
ਜੀ।
ਹਾਂਜੀ।
ਲੋਨ ਲਿਆ ਵਾ ਸੀ ਕੋਈ?
ਹਾਂਜੀ, ਲੋਨ ਲਿਆ ਸੀਗਾ।
ਹੂੰ।
ਤੇ ਉੱਥੋਂ ਅਗਵਾ ਕੀਤੀ ਹੈ ਜੀ। ਦੋ ਤਿੰਨ ਵਾਰੀ ਫੋਨ ਕੀਤਾ ਉਹਨਾਂ ਨੇ, ਦੂਜਾ ਨੇ, ਕਿਸ਼ਤ ਵਾਲਿਆਂ ਨੇ।
ਹੂੰ।
ਇਹ ਤੋਂ ਬਾਅਦ ਉਹ ਕਹਿੰਦੇ ਸਾਨੂੰ ਨਹੀਂ ਪਤਾ। ਮਾਣੂਕਿਆ ਦਾ ਹੈ ਬਿੱਲਾ, ਬਿੱਲਾ ਇੰਦਰਜੀਤ ਬਿੱਲਾ, ਉਹ ਮੁੰਡੇ ਨੇ ਖੁਦ ਕਾਲ ਕੀਤੀ ਸੀ ਬਾਹਰ ਦੁਬਈ 'ਚ।
ਇਹ ਬੱਚਿਆਂ ਦੇ ਡੈਡੀ?
ਹਾਂ, ਹਾਂਜੀ, ਬੱਚਿਆਂ ਦੇ ਡੈਡੀ ਨੂੰ। ਉਹ ਕਹਿੰਦਾ ਹਿੰਮਤ ਹੈਗੀ ਆ ਤਾਂ ਛਡਾ ਲਓ।
ਜਦੋਂ ਇਹਨਾਂ ਦੀ ਮੰਮੀ ਦੀ ਅੱਡੇ 'ਚ ਉੱਥੇ ਕੁੱਟਮਾਰ ਹੁੰਦੀ ਆ, ਘਰੇ ਆ ਕੇ ਉਹ ਦੱਸਦੀ ਆ ਕਿਸੇ ਨੂੰ?
ਨਹੀਂ, ਕੋਈ ਨਹੀਂ ਗੱਲਬਾਤ ਕੀਤੀ ਜੀ।
ਬਾਪੂ ਜੀ, ਤੁਹਾਨੂੰ ਨਹੀਂ ਦੱਸਿਆ ਕੋਈ ਗੱਲਬਾਤ?
ਨਹੀਂ ਜੀ, ਨਹੀਂ।
ਕੋਈ ਗੱਲਬਾਤ ਨਹੀਂ ਹੋਈ?
ਨਹੀਂ।
ਦਰਖਾਸਤ ਆ ਕੇ ਥਾਣੇ ਸਾਇਲੈਂਟ ਹੋ ਜਾਂਦੀ ਹੈ, ਥਾਣੇ ਤੋਂ ਅੱਗੇ ਇਹ ਕੋਈ ਕਾਰਵਾਈ ਨਹੀਂ ਚੱਲਦੀ।
ਥਾਣੇ ਤੋਂ ਗਾਂਹ ਨਹੀਂ
ਗਲੀਆਂ 'ਚ ਰੁਲਦੇ ਪਏ ਨੇ ਆ ਮਾਸੂਮ ਸੋਹਣੇ ਸੋਹਣੇ ਬੱਚੇ। ਪਿਓ ਦੁਬਈ ਦੇ ਵਿੱਚ ਮਿਹਨਤ ਮਜ਼ਦੂਰੀ ਕਰਦਾ ਤੇ ਮਾਂ ਨੂੰ ਅਗਵਾ ਕਰ ਲਿਆ ਗਿਆ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਇਹ ਪਰਿਵਾਰ ਦਾ ਕਹਿਣਾ। ਕਿੱਥੇ ਚਲੀ ਗਈ ਇਹਨਾਂ ਦੀ ਮਾਂ, ਕਿਹੜੇ ਪਿੰਡ ਦਾ ਉਹ ਮੁੰਡਾ ਸੀ ਜਿਹਨੇ ਅਗਵਾ ਕੀਤੀ, ਇਹ ਵੀ ਪਤਾ ਲੱਗ ਗਿਆ, ਪਰ ਹਾਲੇ ਤੱਕ ਇਸ ਪਰਿਵਾਰ ਦੇ ਹੱਥ ਖਾਲੀ ਨੇ। ਪਿੰਡ ਰਾਮੂ ਕਲਾਂ ਦੇ ਵਿੱਚ ਆਪਾਂ ਰਾਮੂ ਵਾਲਾ ਕਲਾਂ ਦੇ ਵਿੱਚ ਖੜੇ ਆ, ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ। ਇਹ ਬੱਚੇ ਨੇ ਛੋਟੇ ਛੋਟੇ, ਇਹਨਾਂ ਦਾ ਫਾਦਰ ਆ ਜਿਹੜਾ ਉਹ ਬਾਹਰ ਆ, ਦੁਬਈ ਦੇ ਵਿੱਚ ਆ ਨਾ ਜੀ?
ਹਾਂਜੀ, ਦੁਬਈ।
ਦੁਬਈ ਦੇ ਵਿੱਚ। ਤੇ ਇਹਨਾਂ ਦੀ ਮਦਰ ਨੂੰ ਘਰੋਂ ਗਈ ਨੂੰ ਤਿੰਨ ਮਹੀਨਿਆਂ ਦਾ ਟਾਈਮ ਹੋ ਗਿਆ। ਕੀ ਗੱਲਬਾਤ ਹੋਈ ਆ, ਕਿੱਥੇ ਗਈ ਸੀਗੀ, ਵਾਪਸ ਕਿਉਂ ਨਹੀਂ ਆਈ, ਉਹ ਪੂਰੀ ਗੱਲਬਾਤ ਕਰਾਂਗੇ। ਇਹ ਵੀਰ ਆ ਜਿਹੜਾ ਜਿਹੜਾ ਵੀਰ ਬਾਹਰ ਆ, ਇਹਨਾਂ ਦਾ ਬੱਚਿਆਂ ਦਾ ਡੈਡੀ, ਉਹਦੇ ਇਹ ਬ੍ਰਦਰ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਆ ਜੀ।
ਜੀ।
ਅ, ਹਾਂਜੀ।
ਕੀ ਅ, ਇਹਨਾਂ ਦੀ ਜਿਹੜੀ ਮਦਰ ਸੀਗੀ, ਕਿੱਥੇ ਗਈ ਆ ਉਹ, ਕੀ ਗੱਲਬਾਤ ਆ ਜੀ?
ਹਾਂਜੀ, ਉਹ ਕਿਸ਼ਤ ਭਰਨ ਗਈ ਸੀਗੀ ਜੀ ਮੋਗੇ ਆ ਦੂਜਾ ਜੱਤਵਾਲ।
ਜੀ।
ਹਾਂਜੀ।
ਲੋਨ ਲਿਆ ਵਾ ਸੀ ਕੋਈ?
ਹਾਂਜੀ, ਲੋਨ ਲਿਆ ਸੀਗਾ।
ਹੂੰ।
ਤੇ ਉੱਥੋਂ ਅਗਵਾ ਕੀਤੀ ਹੈ ਜੀ। ਦੋ ਤਿੰਨ ਵਾਰੀ ਫੋਨ ਕੀਤਾ ਉਹਨਾਂ ਨੇ, ਦੂਜਾ ਨੇ, ਕਿਸ਼ਤ ਵਾਲਿਆਂ ਨੇ।
ਹੂੰ।
ਇਹ ਤੋਂ ਬਾਅਦ ਉਹ ਕਹਿੰਦੇ ਸਾਨੂੰ ਨਹੀਂ ਪਤਾ ਕਿੱਥੇ ਆ, ਵੀ ਜਾਣੀ ਕਿ ਫੋਨ ਹੀ ਨਹੀਂ ਚੱਕਿਆ ਇਹ ਤੋਂ ਬਾਅਦ।
ਘਰੋਂ ਕਿਸ਼ਤ ਦਾ ਕਹਿ ਕੇ ਗਈ ਵੀ ਮੈਂ ਕਿਸ਼ਤ ਭਰਨ ਚੱਲੀ
ਦਾ ਕਹਿ ਹਾਂਜੀ, ਘਰੋਂ ਕਿਸ਼ਤ ਦਾ ਕਹਿ ਕੇ ਗਈ ਹੈ।
ਗਵਾਹ ਕਿਹਨੇ ਕੀਤੀ, ਇਹਦਾ ਕੋਈ ਪਤਾ ਲੱਗਿਆ ਤੁਹਾਨੂੰ?
ਗਵਾਹ ਮਾਣੂਕਿਆ ਦਾ ਹੈ ਬਿੱਲਾ, ਬਿੱਲਾ ਇੰਦਰਜੀਤ ਬਿੱਲਾ।
ਕਿਹੜੇ ਮਾਣੂਕਿਆਂ ਦਾ ਜੀ?
ਅਹ ਮਹਿਤੇ ਨੇ ਕੋਲੇ।
ਇੱਧਰ ਜਗਰਾਵਾਂ
ਹਾਂਜੀ, ਜਗਰਾਵਾਂ।
ਅੱਛਾ, ਮਾਣੂਕਿਆਂ ਦਾ ਬਿੱਲਾ ਉਸ ਪਿੰਡ ਦਾ ਜਿਹੜਾ ਮੁੰਡਾ ਗਾ, ਉਹਦਾ ਨਾਮ ਆ ਬਿੱਲਾ, ਜਿਹਨੇ ਅਗਵਾ ਕੀਤੀ ਆ?
ਹਾਂਜੀ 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 ਹਾਂਜੀ।
ਫਿਰ ਉਹ ਉਹਨਾਂ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਤੁਸੀਂ?
ਰਾਬਤਾ ਕਾਇਮ ਸਰਪੰਚ ਨੇ ਕੀਤਾ ਸੀ ਗੱਲਬਾਤ ਜੀ।
ਜੀ।
ਤੇ ਅਸੀਂ ਐਵੇਂ ਤ- ਤੁਹਾਨੂੰ ਕਹਿ ਦਈਏ, ਅਸੀਂ ਤਾਂ ਕੋਈ ਗੱਲਬਾਤ ਨਹੀਂ ਕੀਤੀ।
ਇਹ ਅ,
ਵਾਲੇ ਸਰਪੰਚ ਨਾਲ ਕੀਤੀ ਹੈ ਗੱਲਬਾਤ।
ਜੀ।
ਹਾਂਜੀ।
ਉਹਨਾਂ ਨੇ ਦੱਸਿਆ ਤੁਹਾਨੂੰ?
ਉਹਨਾਂ ਉਹ ਕਹਿੰਦੇ ਇੱਥੇ ਪਿੰਡ 'ਚ ਨਹੀਂ ਰਹਿੰਦਾ ਉਹ।
ਇਹ ਕਹਿੰਦੇ ਅਗਵਾ ਕੀਤਾ, ਤਿੰਨ ਮਹੀਨਿਆਂ ਦਾ ਟਾਈਮ ਹੋ ਗਿਆ ਉਹਨੇ ਅਗਵਾ ਕੀਤਾ। ਤੁਹਾਨੂੰ ਸਰਪੰਚ ਨੇ ਕਾਲ ਕੀਤੀ ਹੈ? ਜਿਹਨੇ ਅਗਵਾ ਕੀਤਾ ਉਹ ਮੁੰਡੇ ਨੇ ਖੁਦ ਕਾਲ ਕੀਤੀ ਸੀ?
ਉਹ ਮੁੰਡੇ ਨੇ ਖੁਦ ਕਾਲ ਕੀਤੀ ਸੀ ਬਾਹਰ ਦੁਬਈ 'ਚ।
ਇਹ ਬੱਚਿਆਂ ਦੇ ਡੈਡੀ ਨੂੰ
ਹਾਂ ਹਾਂਜੀ, ਬੱਚਿਆਂ ਦੇ ਡੈਡੀ ਨੂੰ। ਉਹ ਕਹਿੰਦਾ ਹਿੰਮਤ ਹੈਗੀ ਆ ਤਾਂ ਛਡਾ ਲਓ, ਆਹ ਗੱਲ ਕਹੀ ਸੀ ਉਹਨੇ।
ਇਹ ਗੱਲ ਕਹੀ ਹੈ। ਕਿਉਂਕਿ ਇਹਨਾਂ ਦਾ ਇਹ ਕਹਿਣਾ ਕਿ ਅਗਵਾ ਕੀਤੀ ਆ, ਤਿੰਨ ਮਹੀਨਿਆਂ ਦਾ ਉਹਨੂੰ ਜਿਹੜਾ ਟਾਈਮ ਹੋ ਗਿਆ ਗਾ ਇੱਥੋਂ ਗਈ ਨੂੰ, ਠੀਕ ਆ। ਇਹ ਉਸ
ਵੀ ਵੀਡੀਓ ਕਾਲ ਲਾਈ ਉਹਨੇ, ਵੀਡੀਓ ਕਾਲ ਦੁਬਈ ਲਾਈ ਉਹਨੇ।
ਜੀ ਮੁੰਡੇ ਨੇ ਜੀ।
ਹਾਂ- ਹਾਂਜੀ।
ਹੂੰ।
ਅਤੇ ਇਹ ਤੋਂ ਬਾਅਦ ਉਹਨੇ ਕਿਹਾ ਹਿੰਮਤ ਹੈਗੀ ਤਾਂ ਛਡਾ ਲਓ ਜੀ।
ਫਿਰ ਤੁਸੀਂ ਕੋਈ ਕਾਰਵਾਈ ਕੀਤੀ?
ਕਾਰਵਾਈ ਅਸੀਂ ਅ, ਪੁਲਿਸ ਰਿਪੋਰਟ ਕੀਤੀ ਸੀਗੀ ਅਤੇ ਐਸ ਪੀ ਦਫ਼ਤਰ ਕੀਤੀ ਸੀਗੀ।
ਹੂੰ ਜੀ।
ਹਾਂਜੀ, ਅਤੇ ਇਹ ਤੋਂ ਬਾਅਦ ਹਜੇ ਕੋਈ ਕਾਰਵਾਈ ਨਹੀਂ ਹੋਈ।
ਜੀ।
ਬਸ ਪੁਲਿਸ ਨੇ ਕੋਈ ਕਾਰਵਾਈ ਨਹੀਂ ਸੁਣੀ ਸਾਡੀ।
ਪੁਲਿਸ ਨੇ ਕੋਈ ਨਹੀਂ।
ਬਾਪੂ ਜੀ, ਤੁਸੀਂ ਇੱਥੇ ਰਹਿੰਦੇ ਸੀਗੇ ਘਰੇ ਜਦੋਂ ਤੁਹਾਡਾ ਬੇਟਾ ਤਾਂ ਬਾਹਰ ਆ, ਇਹ ਬੱਚਿਆਂ ਦੇ ਕੋਲੇ ਜਾਂ ਆਪਦੀ ਨੂੰਹ ਦੇ ਕੋਲੇ ਤੁਸੀਂ ਰਹਿੰਦੇ ਸੀ ਇੱਥੇ ਘਰੇ?
ਹਾਂਜੀ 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 ਰਹਿੰਦੇ ਸੀ।
ਫਿਰ ਕੋਈ ਫੋਨ ਤੇ ਕਦੇ ਕੋਈ ਗੱਲਬਾਤ ਕਰਦੀ ਜਾਂ ਕੋਈ ਉਦਾਂ ਦੀ ਨਹੀਂ ਕੋਈ ਗੱਲਬਾਤ ਸੁਣੀ ਸੀ ਕਦੇ ਵੀ?
ਨਹੀਂ ਜੀ, ਮੈਂ ਨਹੀਂ ਸੁਣੀ ਕੋਈ। ਨਹੀਂ।
ਹੁਣ ਇਹ ਕਹਿੰਦੇ ਕਿ ਅਸੀਂ ਕਦੇ ਗੱਲਬਾਤ ਵੀ ਉਸ ਤਰੀਕੇ ਦੀ ਨਹੀਂ ਸੁਣੀ ਆ। ਕਿਸ਼ਤ ਭਰਨ ਜਾਂਦੀ ਆ, ਲੋਨ ਨਾ ਇਹਨਾਂ ਦਾ ਲਿਆ ਉਹ ਸੀ ਜਿੱਤਵਾਲ। ਹੁਣ ਮਾਣੂਕੇ ਦਾ ਜਿਹੜਾ ਇਹਨਾਂ ਨੇ ਦੱਸਿਆ ਕਿ ਮੁੰਡੇ ਦਾ ਨਾਮ ਬਿੱਲਾ, ਜਿਹਨੂੰ ਇੰਦਰਜੀਤ ਕਹਿੰਦੇ ਆ, ਉੱਥੋਂ ਦੇ ਸਰਪੰਚ ਦੇ ਨਾਲ ਗੱਲਬਾਤ ਹੋਈ ਆ, ਪੁਲਿਸ ਰਿਪੋਰਟ ਇਹਨਾਂ ਨੇ ਦਿੱਤੀ ਤੇ ਉਹਦੇ ਵਿੱਚ ਇਹ ਕਿਹਾ ਤੁਹਾਨੂੰ ਪੁਲਿਸ ਨੇ ਵੀ ਉਹ ਬੰਦੇ ਪਿੰਡ ਹੈ ਨਹੀਂ, ਅਸੀਂ ਲੱਭ ਰਹੇ ਹਾਂ।
ਹਾਂਜੀ, ਉਹ ਕਹਿੰਦੇ ਜੀ ਪਿੰਡ ਹੈ ਨਹੀਂ ਬੰਦੇ ਅਤੇ ਅਸੀਂ ਲੱਭ ਰਹੇ ਹਾਂ ਅਤੇ ਜਦੋਂ ਲੱਭ ਗਿਆ ਉਦੋਂ ਅਸੀਂ ਆਪੇ ਚੱਕ ਲਾਂਗੇ।
ਹੂੰ ਹੂੰ
ਆਹੀ ਗੱਲ ਕਹੀ ਸਾਨੂੰ, ਜਾਣੀ ਕਿ ਜਦੋਂ ਜਾਂਦੇ ਬਸ ਇਹੀ ਗੱਲ ਕਹਿੰਦੇ ਆ, ਸਾਨੂੰ ਲੱਭਦੇ ਨਹੀਂ।
ਹੂੰ ਤੁਸੀਂ ਕਦੇ ਆਪਦੇ ਤੌਰ ਤੇ ਜਾ ਕੇ ਆਪਦੇ ਪਿੰਡ ਦੀ ਪੰਚਾਇਤ ਨੂੰ, ਉਹਨਾਂ ਦੀ ਪਿੰਡ ਜਾ ਕੇ ਕਦੇ ਮਿਲੇ ਨਹੀਂ? ਉਹਨਾਂ ਦਾ ਘਰ-ਬਾਰ ਨਹੀਂ ਦੇਖਿਆ ਉਹ ਮੁੰਡੇ ਦਾ ਵੀ ਕਿੱਥੇ ਘਰ-ਬਾਰ ਆ?
ਨਹੀਂ ਜੀ, ਸਿਰਫ ਸਰਪੰਚ ਨੇ ਗੱਲਬਾਤ ਕੀਤੀ ਹੈ ਉਹਨਾਂ ਦੇ ਸਰਪੰਚ ਨਾਲ, ਸਾਡੀ ਕੋਈ ਗੱਲਬਾਤ ਨਹੀਂ ਹੋਈ, ਐਵੇਂ ਕਹਿ ਦਈਏ।
ਹੂੰ। ਨਹੀਂ ਬਾਪੂ ਜੀ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡਾ ਫਰਜ਼ ਬਣਦਾ ਸੀ ਉੱਥੇ ਜਾਣ ਦਾ? ਆਖਰ ਉਹਦਾ ਘਰ-ਬਾਰ ਵੇਂਹਦੇ ਵੀ ਭਾਈ ਇਹਨਾਂ ਦਾ ਮੁੰਡਾ ਸੀ, ਉੱਥੇ ਕਦੇ ਗਏ ਨਹੀਂ ਤੁਸੀਂ?
ਕਿਹਾ ਜੀ ਮੈਥੋਂ ਫਿਰਤ ਨਹੀਂ ਨਾ ਹੁੰਦੀ ਜੀ, ਮੈਂ ਫਿਰਤ ਕਰ ਨਹੀਂ ਸਕਦਾ ਸੀ।
ਹਾਂ।
ਜੇ ਮੈਂ ਫਿਰਤ ਕਰਦਾ ਹੁੰਦਾ ਤੇ ਮੈਂ ਸਾਰਾ ਕੁਛ ਹੀ ਮੈਂ ਕਰ- ਉਹਨੂੰ ਮੁੰਡੇ ਨੂੰ ਕ- ਆਉਣ ਦੀ ਲੋੜ ਹੀ ਨਹੀਂ ਸੀ, ਮੈਂ ਆਪ ਹੀ ਕਰ ਲੈਂਦਾ।
ਹੂੰ। ਤੁਹਾਡੇ ਕਿੰਨੇ ਬੱਚੇ ਆ ਤੁਹਾਡੇ ਆਪਦੇ?
ਮੇਰੇ ਬੱਚੇ ਚਾਰ ਮੁੰਡੇ ਆ।
ਫਿਰ ਆਪਦੇ ਬੱਚਿਆਂ ਨੂੰ ਤੁਸੀਂ ਦੂਜਿਆਂ ਨੂੰ ਨਹੀਂ ਕਿਹਾ ਇਹਨਾਂ ਦਾ ਡੈਡੀ ਤਾਂ ਚਲੋ ਬਾਹਰ ਰਹਿੰਦਾ, ਇਹਨਾਂ ਨੂੰ ਤੁਸੀਂ ਕਦੇ ਨਹੀਂ ਕਿਹਾ ਵੀ ਇਹ ਜਾ ਕੇ ਕਰ ਲੈਣ ਫਿਰ ਤਾਂ?
ਇਹਨਾਂ ਨੂੰ ਨਹੀਂ ਕਿਹਾ ਗਿਆ ਜੀ।
ਕਾਰਨ ਤੁਹਾਨੂੰ ਨਹੀਂ ਕਦੇ ਦੱਸਿਆ?
ਨਹੀਂ, ਸਾਨੂੰ ਵੀ ਪੂਰਾ ਦੱਸਿਆ ਨਹੀਂ ਇਹਨੇ। ਠੀਕ ਹੈ, ਹਾਂਜੀ, ਅੱਡੋ
ਅੱਡੋ ਅੱਡੀ ਸੀ
ਨਹੀਂ, ਅੱਡ ਵੱਡ ਤਾਂ ਆਪਾਂ ਮੰਨਦੇ ਹਾਂ ਬਾਪੂ ਜੀ, ਅੱਡ ਵੱਡ ਹੁੰਦੇ ਆ ਸਾਰੇ ਘਰਾਂ
ਅੱਡੀ ਆ, ਅੱਡ ਵੈਡ ਕਰਕੇ। ਹਾਂਜੀ,
ਜਦੋਂ ਗਏ।
'ਚ, ਪਰ ਜਦੋਂ ਮੁਸੀਬਤ ਪੈਂਦੀ ਉਦੋਂ ਤਾਂ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ।
ਹਾਂ, ਉਦੋਂ ਦੱਸਤਾ ਸੀਗਾ, ਉਦੋਂ ਤਾਂ ਦੱਸਤਾ ਸੀਗਾ।
ਹੂੰ
ਇਹ ਤੋਂ ਬਾਅਦ ਦੱਸਿਆ ਜੀ ਇਹਨਾਂ ਨੇ,
ਹਾਂ, ਵਿਆਹ ਗੱਲ ਹੋ ਗਈ।
ਹੂੰ।
ਇਹ ਤੋਂ ਬਾਅਦ ਦੱਸਿਆ ਸੀ, ਇਹ ਤੋਂ ਬਾਅਦ ਇਹਦੇ ਨਾਲ ਗਏ ਹਾਂ ਅਸੀਂ, ਥਾਣੇ ਵੀ ਗਏ ਹਾਂ।
ਹਾਂਜੀ।
ਮੈਂ ਇਹ ਗੱਲ ਕਹਿਣਾ ਹੁੰਦਾ, ਲੜਾਈਆਂ ਪੜਾਈਆਂ ਸਾਰੇ ਘਰਾਂ 'ਚ ਰਹਿੰਦੀਆਂ, ਆਪਣੇ ਹੁੰਦੇ ਅੱਡ ਵਿੱਡ, ਜਿਹਦੇ ਜਵਾਕ ਹੋਣਗੇ ਉਹੀ ਅੱਡ ਵਿੱਡ ਹੋਣਗੇ, ਇਹ ਤਾਂ ਗੱਲ ਬਣੀ ਆ। ਪਰ ਜਦੋਂ ਮਾੜਾ ਟਾਈਮ ਆਉਂਦਾ ਨਾ, ਉਦੋਂ ਆਪਦੇ ਪਰਿਵਾਰ ਨੂੰ ਗੱਲ ਕਲੀਅਰ ਕਰਿਆ ਕਰੋ, ਦੱਸਿਆ ਕਰੋ, ਕਿਉਂਕਿ ਬਹੁਤ ਸਾਰੇ ਮਸਲੇ ਆਪਾਂ ਕੀਤੇ ਆ, ਮਾਮਲੇ ਕੀਤੇ ਆ, ਜਿਹਦੇ ਵਿੱਚ ਕੀ ਹੁੰਦਾ ਵੀ ਚੋਰੀ ਛੁਪੇ ਕੰਮ ਹੋ ਜਾਂਦੇ ਆ, ਪਰ ਜਦੋਂ ਮੁਸੀਬਤ ਪੈਂਦੀ ਆ ਉਦੋਂ ਆਪਦੇ ਕਿਤੇ ਨਾ ਕਿਤੇ ਜਾ ਕੇ ਨਾਲ ਖੜ ਜਾਂਦੇ ਆ, ਉਦੋਂ ਦੱਸਣ ਦਾ ਕਿਤੇ ਨਾ ਕਿਤੇ ਫਰਜ਼ ਆ। ਮੈਮ ਸਾਹਿਬ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜੀ, ਕੀ ਇਸ ਮਾਮਲੇ ਨੂੰ ਤੁਸੀਂ ਦੇਖਿਆ ਗਾ ਜੀ?
ਮੈਂ ਇਸ ਪਰਿਵਾਰ, ਜਿਵੇਂ ਪਰਿਵਾਰ ਦੱਸ ਰਿਹਾ ਵੀ ਉਹ ਕੁੜੀ ਕਿਸ਼ਤ ਭਰਨ ਗਈ ਆ ਇਹਨਾਂ ਬੱਚਿਆਂ ਦੀ ਮਾਂ, ਉਸ ਤੋਂ ਬਾਅਦ ਨਹੀਂ ਆਈ।
ਹੂੰ ਹੂੰ ਹੂੰ
ਪੰਚਾਇਤ ਲੈਵਲ 'ਤੇ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ, ਅਸੀਂ ਸਰਪੰਚ ਰਾਹੀਂ ਸਾਰੇ ਕੀਤਾ ਉਸ ਤੱਕ, ਸਰਦਾਰ ਹਰਨੇਕ ਸਿੰਘ ਰਾਹੀਂ, ਲਖਵੀਰ ਸਿੰਘ ਨੇ ਜੋ ਮੌਜੂਦਾ ਸਰਪੰਚ ਆ, ਉਹਨਾਂ ਨੇ ਸਾਨੂੰ ਕੰਟ- ਕੀਤਾ ਕੰਟੈਕਟ।
ਹੂੰ ਹੂੰ
ਅਤੇ ਉਹਦੇ ਵਿੱਚ ਇਹ ਪਤਾ ਲੱਗਾ ਵੀ ਉਹ ਜਿਹੜਾ ਬੰਦਾ ਮਾਣੂਕੇ ਆ ਜਿਹੜਾ ਜਗਰਾਉਂ ਕੋਲੇ ਆਪਣੇ, ਉਹ ਉਸ ਪਿੰਡ ਦਾ ਰਹਿਣ ਵਾਲਾ, ਉਹ ਉਹ ਥੋੜ੍ਹਾ ਜਿਹਾ ਹੋਰ ਗੈਂਗਸਟਰ ਟਾਈਪ ਦਾ ਬੰਦਾ ਦੱਸ ਰਿਹਾ ਉੱਥੋਂ ਦੇ ਪਿੰਡ ਦੇ, ਅਤੇ ਉਹ ਉਸ ਕਰਕੇ ਉਹ ਬੰਦੇ ਦੇ ਅੰਡਰ ਹੈ।
ਹੂੰ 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 ਹੂੰ
ਉਹ ਬੰਦਾ ਨਾ ਤਾਂ ਕੋਈ ਕੰਟੈਕਟ ਨੰਬਰ ਪਿੰਡ ਦੇ ਵਿੱਚ ਉਹਦਾ ਮਿਲ ਰਿਹਾ ਕਿਸੇ ਪਾਸਿਓਂ।
ਹੂੰ
ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੇ ਕਾਫੀ ਐਪਲੀਕੇਸ਼ਨ ਦਿੱਤੀਆਂ, ਜਿਹਦੇ ਵਿੱਚ ਕਿਸੇ ਤਰ੍ਹਾਂ ਕੋਈ ਨਹੀਂ ਹੈਲਪ ਵੱਲੋਂ ਕੋਈ ਸੁਨੇਹਾ ਮਿਲਿਆ।
ਹੂੰ ਹੋਈ ਨਹੀਂ।
ਹਾਂ, ਕਿਉਂਕਿ ਬੱਚੇ ਛੋਟੇ ਆ, ਬਜ਼ੁਰਗ ਹੈ, ਪਿਤਾ ਬਾਹਰ ਆ, ਅਤੇ ਕੋਈ ਕਾਰਵਾਈ ਇਹ ਪਿੱਛੇ ਤੁਰ ਫਿਰ ਨਹੀਂ ਸਕੇ ਅਤੇ ਪ੍ਰਸ਼ਾਸਨ ਨੇ ਵੀ ਇਹੋ ਜਿਹਾ ਕੋਈ ਨਹੀਂ ਇਹ ਸਹਾਰਾ ਦਿੱਤਾ ਇਹਨਾਂ ਨੂੰ।
ਹੂੰ ਹੂੰ ਜਿਹੜੇ ਮੁੰਡੇ ਨੇ ਅਗਵਾ ਕੀਤੀ ਮਾਣੂਕੇ ਦੇ ਦੱਸਦੇ ਆ, ਉਹਦੇ ਹੋ- ਕੋਈ ਹੋਰ ਪਰਿਵਾਰ ਮੈਂਬਰ ਰਹਿੰਦਾ ਉਹ ਕਦੇ ਨਹੀਂ ਹੋਈ ਗੱਲਬਾਤ?
ਹਾਂਜੀ ਹਾਂਜੀ, ਉਹਦੇ ਚਾਚੇ ਦਾ ਜਿਹੜਾ ਬੇਟਾ, ਉਹਦੇ ਨਾਲ ਗੱਲ ਹੋਈ ਸੀ।
ਹੂੰ
ਉਹ ਆਂਦਾ ਵੀ ਸਾਡਾ ਤਾਂ ਇਹ ਪਿੰਡੋਂ ਕੱਢਿਆ ਵਾ, ਸਾਡਾ ਤਾਂ ਇਹ ਪਿੰਡੋਂ ਬਾਹਰ ਆ, ਬੇਦਖਲ ਕੀਤਾ ਵਾ, ਸਾਡੇ ਨਾਲ ਇਹਦਾ ਕੋਈ ਲਿੱਕਾ ਦਿੱਕਾ ਨਹੀਂ, ਅਸੀਂ ਇਹਦੇ ਨਾਲ ਨਾ ਸਾਡਾ ਹੈ ਰਾਬਤਾ, ਨਾ ਸਾਡੇ ਕੋਲ ਇਹਦੇ ਬਾ- ਇਹਦੇ ਰਿਗਾਰਡਿੰਗ ਕੋਈ ਗੱਲ ਕਰਨ ਸਾਡੇ ਕੋਲ ਆਇਓ।
ਹੂੰ ਹੂੰ ਉਹਦੇ ਨਾਲ ਜਿਹੜੀ ਇਹਨਾਂ ਦੀ ਮੰਮੀ ਆ, ਕਦੇ ਉਹਦੇ ਨਾਲ ਗੱਲਬਾਤ ਨਹੀਂ ਫੋਨ ਤੇ ਕਰਾਈ?
ਨਹੀਂ
ਇਹਨਾਂ ਕੋਲੇ ਫੋਨ ਫਾਨ ਕਦੇ ਨਹੀਂ ਆਇਆ ਤੁਹਾਡੇ ਕੋਲੇ?
ਨਹੀਂ, ਇਹ ਉਹ ਜਿਹੜਾ ਨੰਬਰ ਸੀ ਇਹ ਦੱਸ ਰਹੇ ਆ ਉਸ ਕੋਲ, ਉਹਦਾ ਟੋਟਲ ਉਸ ਦਿਨ ਤੋਂ ਬੰਦ ਆ ਰਿਹਾ।
ਹੂੰ ਹੂੰ
ਉਸ ਤੋਂ ਬਾਅਦ ਉਹਦੇ ਨਾ ਪਰਿਵਾਰ ਦਾ ਰਾਬਤਾ ਕਾਇਮ ਹੋਇਆ, ਨਾ ਕਿਸੇ ਉਸਨੇ ਪੰਚਾਇਤ ਮੈਂਬਰ ਨਾਲ, ਨਾ ਕਿਸੇ ਪਿੰਡ ਦੇ ਕਿਸੇ ਬੰਦੇ ਪਰਿਵਾਰਕ ਮੈਂਬਰਾਂ ਨਾਲ ਕਿਸੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਾ। ਹਾਂਜੀ, ਇਹ ਪਰਿਵਾਰ ਦੇ ਦੱਸਣ ਮੁਤਾਬਕ ਆ ਵੀ ਉਸ ਬੰਦੇ ਕੋਲ ਇਹ ਹੈ, ਠੀਕ ਹੈ ਨਹੀਂ, ਕਿਉਂਕਿ ਆਪਾਂ ਤਾਂ ਇਸ ਚੀਜ਼ ਦੀ ਪਰਿਵਾਰ ਦੇ ਮੁਤਾਬਕ ਹੀ ਆਪਾਂ ਸਮਝ ਸਕਦੇ ਹਾਂ, ਅਤੇ ਜੋ ਪਰਿਵਾਰ ਦੇ ਉਹ ਪਿੰਡ ਦੇ ਦੱਸਣ ਮੁਤਾਬਕ ਆ, ਉਹ ਆਂਦੇ ਵੀ ਉਹ ਤਾਂ ਛੇ ਮਹੀਨੇ ਸਾਲ ਹੋ ਗਏ ਇਸ ਪਿੰਡ ਦੇ ਵਿੱਚ ਹੀ ਨਹੀਂ ਆਇਆ ਹੈਗਾ।
ਹੂੰ ਹੂੰ ਬਿਲਕੁਲ। ਕਿਉਂਕਿ ਇੱਕ ਵੱਡੀ ਗੱਲ ਆ ਇੱਕ ਲੇਡੀਜ਼ ਦਾ ਅਗਵਾ ਹੋ ਜਾਣਾ ਤੇ ਉਹ ਵੀ ਤਿੰਨ ਮਹੀਨਿਆਂ ਦਾ ਟਾਈਮ ਬੀਤ ਜਾਣਾ, ਕੋਈ ਪਤਾ ਨਾ ਲੱਗਣਾ। ਇਹ ਛੋਟੇ ਛੋਟੇ ਬੱਚੇ ਆ, ਇਹ ਮ- ਮੁੰਡਾ ਉਹਦਾ ਬ- ਅ, ਜਿਹੜੀ ਗਈ ਆ ਭੈਣ ਜੀ, ਇਹ ਉਹਦੀ ਗੁੜੀਆ ਗਈ। ਵੇਖ ਲਓ, ਡੈਡੀ ਇਹਨਾਂ ਦਾ ਬਾਹਰ ਦੁਬਈ 'ਚ ਕੰਮਕਾਰ ਮਿਹਨਤ ਮਜ਼ਦੂਰੀ ਕਰਦਾ, ਘਰ-ਬਾਰ ਇਹਨਾਂ ਦਾ ਸੋਹਣਾ ਘਰ-ਬਾਰ ਪਾਇਆ ਵਾ, ਪਰ ਤਿੰਨ ਮਹੀਨਿਆਂ ਤੋਂ ਕੋਈ ਪਤਾ ਨਾ ਲੱਗਣਾ, ਇਹ ਵੀ ਇੱਕ ਵੱਡੀ ਗੱਲ, ਚਿੰਤਾ ਦਾ ਵਿਸ਼ਾ ਗਾ, ਸਵਾਲੀਆ ਚਿੰਨ੍ਹ ਆ ਇਹ ਵੀ ਪ੍ਰਸ਼ਾਸਨ ਤੇ ਵੀ ਪਤਾ ਨਾ ਲੱਗਣਾ। ਤੁਸੀਂ ਕੋਈ ਉਹਦੇ ਫੋਨ ਦੀ ਕਾਲ ਡਿਟੇਲ ਨਹੀਂ ਕਢਾਈ ਕਦੇ?
ਹਾਂਜੀ, ਕੋਈ ਨਹੀਂ ਕਢਾਈ ਜੀ ਹਜੇ।
ਫਿਰ ਉਹ ਤੁਹਾਨੂੰ ਕਢਾਓ ਤੁਸੀਂ, ਉਹ ਕਢਾਉਣੀ ਚਾਹੀਦੀ ਆ ਤੁਹਾਨੂੰ।
ਹਾਂਜੀ, ਹੁਣ ਜ਼ਰੂਰ ਕਢਾਵਾਂਗੇ, ਤੁਸੀਂ ਸਾਨੂੰ ਦੱਸਿਆ, ਹੁਣ ਜ਼ਰੂਰ ਕਢਾਵਾਂਗੇ।
ਹੂੰ ਕਿਉਂਕਿ ਅਸਲ 'ਚ ਕਈ ਵਾਰੀ ਸਾਨੂੰ ਇਹ ਪਿੰਡਾਂ 'ਚ ਨਹੀਂ ਵੀ ਪਤਾ ਹੁੰਦਾ। ਅੱਛਾ, ਪਹਿਲਾਂ ਕਦੇ ਕੋਈ ਗੱਲਬਾਤ, ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ ਵੀ ਕੋਈ ਅੱਡੇ 'ਚ ਕੋਈ ਗੱਲਬਾਤ ਹੋਈ ਸੀ ਇਹਨਾਂ ਦੇ ਮੰਮੀ ਦੇ ਨਾਲ, ਉਦੋਂ ਕੋਈ ਗੱਲਬਾਤ ਪਤਾ ਲੱਗੀ?
ਨਹੀਂ ਜੀ, ਸਾਨੂੰ ਤਾਂ ਸਿਰਫ ਬਸ ਸਰਪੰਚ ਤੋਂ ਪਤਾ ਲੱਗਿਆ ਵੀ ਆਹ ਗੱਲ ਹੋਈ ਆ।
ਠੀਕ ਹੈ।
ਕੋਈ ਕੁੱਟਮਾਰ ਕੀਤੀ ਸੀ ਅੱਡੇ 'ਚ?
ਹਾਂ, ਕੁੱਟਮਾਰ ਕੀਤੀ ਆ ਅੱਡੇ 'ਚ, ਦੋ ਗੱਡੀਆਂ ਵਾਲੇ ਆਏ ਤੇ ਉਹਨਾਂ ਕੁੱਟਮਾਰ ਹੋਈ ਆ।
ਹੂੰ
ਤੇ ਇੰਨਾ ਹੀ ਦੱਸਿਆ ਸਾਨੂੰ ਸਰਪੰਚ ਨੇ, ਬਾਕੀ ਗੱਲ ਕੋਈ ਨਹੀਂ ਕਹੀ।
ਹੂੰ ਅੱਛਾ, ਜਦੋਂ ਇਹਨਾਂ ਦੀ ਮੰਮੀ ਦੀ ਅੱਡੇ 'ਚ ਉੱਥੇ ਕੁੱਟਮਾਰ ਹੁੰਦੀ ਆ, ਘਰੇ ਆ ਕੇ ਉਹ ਦੱਸਦੀ ਆ ਕਿਸੇ ਨੂੰ?
ਨਹੀਂ, ਕੋਈ ਨਹੀਂ ਗੱਲਬਾਤ ਕੀਤੀ ਜੀ,
ਬਾਪੂ ਜੀ, ਤੁਹਾਨੂੰ ਨਹੀਂ ਦੱਸਿਆ ਕੋਈ
ਨਹੀਂ ਜੀ,
ਕੋਈ ਨਹੀਂ ਦੱਸਿਆ,
ਗੱਲਬਾਤ?
ਨਹੀਂ ਜੀ, ਨਹੀਂ
ਕੋਈ ਨਹੀਂ ਦੱਸਿਆ।
ਕੋਈ ਗੱਲਬਾਤ ਨਹੀਂ ਹੋਈ?
ਨਹੀਂ ਜੀ।
ਅੱਛਾ, ਉਹਦੇ ਜਾਂ ਜਾਂ- ਜਦੋਂ ਹੁਣ ਉਹਨੂੰ ਤਿੰਨ ਮਹੀਨੇ ਹੋ ਗਏ ਗਈ ਨੂੰ, ਉਸ ਤੋਂ ਪਹਿਲਾਂ ਕੁੱਟਮਾਰ ਹੋਈ ਆ?
ਹਾਂਜੀ ਹਾਂਜੀ। ਹਾਂ, ਉਸ ਤੋਂ ਪਹਿਲਾਂ ਕੁੱਟਮਾਰ ਹੋਈ ਹੈ ਜੀ।
ਉਹਨੇ ਆ ਕੇ ਘਰੇ ਨਹੀਂ ਦੱਸਿਆ?
ਨਹੀਂ, ਘਰੇ ਨਹੀਂ ਆ ਕੇ ਦੱਸਿਆ ਕੁਛ ਵੀ।
ਕਿਉਂਕਿ ਇਹ ਵੀ ਇੱਕ ਗੱਲ ਸੋਚਣ ਵਾਲੀ ਆ ਕਿ ਘਰੋਂ ਜਾਣ ਤੋਂ ਪਹਿਲਾਂ ਉਸ ਔਰਤ ਦੀ ਉਦੋਂ ਪਹਿਲਾਂ ਕਦੇ ਆਪਣਾ ਮੋਗੇ ਬੱਸ ਸਟੈਂਡ ਦੇ ਵਿੱਚ ਹੈ ਨਾ, ਬੱਸ ਸਟੈਂਡ ਦੇ ਵਿੱਚ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਦੇ ਪਿੰਡ ਦੇ ਬੰਦੇ ਨੇਕ ਸਿੰਘ ਨੇ ਇਹਨਾਂ ਨੂੰ ਜਿਹੜੀ ਗੱਲਬਾਤ ਦੱਸੀ ਹੈ ਵੀ ਉਹਦੀ ਪਹਿਲਾਂ ਵੀ ਕੁੱਟਮਾਰ ਹੋਈ ਆ, ਪਰ ਗੱਲ ਉਹਨੇ ਘਰੇ ਆ ਕੇ ਨਹੀਂ ਕੀਤੀ, ਕਿਉਂਕਿ ਹੋ ਸਕਦਾ ਕੁਛ ਰਾਜ ਕੋਈ ਗੱਲਬਾਤ ਹੋਰ ਨਿਕਲੇ।
ਹਾਂ, ਬ ਬੱਸ ਸਟੈਂਡ ਦੇ ਵਿੱਚ, ਮੋਗੇ ਬੱਸ ਸਟੈਂਡ ਦੇ ਵਿੱਚ।
ਪਰ ਸੋਚਣ ਦਾ ਵਿਸ਼ਾ ਇਹ ਹੈ ਵੀ ਜੇ ਤਿੰਨ ਮਹੀਨਿਆਂ ਦਾ ਟਾਈਮ ਹੋ ਗਿਆ, ਉੱਥੇ ਉਹ ਅਗਵਾ ਕੀਤੀ ਆ ਜਾਂ ਕਿਹੜੇ ਤਰੀਕੇ ਨਾਲ ਗਈ ਆ, ਇਹ ਗੱਲ ਦਾ ਹਜੇ ਸੱਚ ਸਾਹਮਣੇ ਆਉਣਾ ਉਹ ਤਾਂ ਬਾਕੀ ਆ। ਪਰ ਇਹ ਛੋਟੇ ਛੋਟੇ ਬੱਚੇ ਨੇ, ਇਹਨਾਂ ਦੀ ਜ਼ਿੰਦਗੀ ਖਰਾਬ ਹੋ ਰਹੀ ਆ, ਸਕੂਲ ਦੀ ਪੜ੍ਹਾਈ ਖਰਾਬ ਹੋ ਰਹੀ ਆ, ਡੈਡੀ ਉਹ ਇਹਨਾਂ ਦਾ ਬਾਹਰ ਆ। ਅੱਛਾ, ਇਹ ਘਰ ਬਾਰ ਇਹਨਾਂ ਦਾ ਹੀ ਆ
ਹਾਂਜੀ, ਇਹਨਾਂ ਦਾ ਘਰ ਬਾਰ ਜੀ, ਜਗਰੂਪ ਸਿੰਘ ਦਾ ਜੀ ਘਰ ਬਾਰ।
ਜੀ। ਇਹ ਫਿਰ ਨਾਮ ਕਿਹਦੇ ਆ ਇਹ ਜਮਾਨ?
ਇਹ ਕਮਲਜੀਤ ਦੇ ਨਾਂ ਹੈ ਜੀ।
ਇਹਨਾਂ ਦੀ ਮੰਮੀ ਦੇ?
ਹਾਂਜੀ, ਉਹਨਾਂ ਦੇ ਨਾਂ ਹੈ।
ਇਹ ਘਰ-ਬਾਰ ਵੀ ਜਿਹੜਾ ਹੈਗਾ ਇਹਨਾਂ ਦੀ ਮਦਰ ਦੇ ਨਾਮ ਹੀ ਹੈਗਾ, ਜਿੰਨੀ ਜਗ੍ਹਾ ਇੱਥੇ ਇਹ ਹੈਗੀ ਹੈਗੀ ਹਨਾ। ਹੁਣ ਤੁਸੀਂ ਕੋਈ ਕਾਰਵਾਈ ਅੱਗੇ ਕਿਹੋ ਜਿਹੀ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਜੀ ਵਧੀਆ ਕਾਰਵਾਈ ਹੋਵੇ, ਪੁਲਿਸ ਵਧੀਆ ਉਹਨਾਂ ਨੂੰ ਲੈ ਕੇ ਆਵੇ ਅਤੇ ਕਾਰਵਾਈ ਸਾਡੀ ਜ਼ਮੀਨ ਜਿਹੜੀ ਆ ਇਹਨਾਂ ਦੇ ਨਾਮ ਬੱਚਿਆਂ ਦੇ ਕੀਤੀ ਜਾਵੇ, ਬਸ।
ਹੂੰ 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 ਇਹ ਚਾਹੁੰਦੇ।
ਹਾਂਜੀ, ਇਹੀ ਚਾਹੁੰਦੇ ਹਾਂ ਅਸੀਂ ਤਾਂ, ਬਾਕੀ ਤਾਂ ਉਹ ਤੋਂ ਕੀ ਅਸੀਂ ਕੀ ਕਰਾਉਣਾ, ਬਸ ਬੱਚਿਆਂ ਦੇ ਨਾਂ ਜ਼ਮੀਨ ਹੋ ਜੇ।
ਬੱਚਿਆਂ ਦੇ ਜਗਰੂਪ ਦੇ ਨਾਂ ਹੋਈ ਆ ਬਾਈ, ਉਹ ਜਗਰੂਪ ਦੇ ਨਾਂ ਕਰਾ ਦਿਓ।
ਜੇ ਜਗਰੂਪ ਦੇ ਨਾਂ ਕਰਾ ਜੇ, ਬੱਚਿਆਂ ਦੇ ਨਾਂ ਲਾ ਦਿਓ, ਬੱਚਿਆਂ ਦੇ ਡੈਡੀ ਦੇ ਨਾਂ ਹੋ ਜੇ।
ਚਲੋ ਉਹ ਤਾਂ ਚਾਹੇ ਬੱਚਿਆਂ ਦੇ ਚਾਹੇ ਇਹਨਾਂ ਦੇ ਡੈਡੀ ਦੇ ਨਾਮ ਕਿਸੇ ਦੇ ਵੀ ਕਰਵਾਈ ਜਾਵੇ, ਕਿਉਂਕਿ ਇਹ ਘਰ-ਬਾਰ ਆ ਜਿਹੜਾ ਉਹ ਇਸ ਦੇ ਨਾਮ ਆ। ਪਿੰਡ ਦੇ ਤੌਰ ਤੇ ਫਿਰ ਪੰਚਾਇਤ ਕੁਛ ਕਰੇ ਹੱਲ ਜੀ ਇਹਨਾਂ ਦਾ, ਜੇ ਚਲੋ ਇਹਨਾਂ ਨੂੰ ਇਹ ਪਰਿਵਾਰ ਨਰਮਾ ਨਹੀਂ ਪਤਾ, ਕੋਈ ਇਹਨਾਂ ਦੀ ਕਾਲ ਡਿਟੇਲ ਕਢਾ ਕੇ ਦੇ ਦਿੱਤੀ ਜਾਵੇ।
ਅਸੀਂ ਪੰਚਾਇਤ ਤੌਰ 'ਤੇ ਇਹਨਾਂ ਦੀ ਮਦਦ ਲਈ ਪੂਰੇ ਖੜ੍ਹੇ ਹਾਂ ਜੀ।
ਜੀ
ਜਿੱਥੇ ਸਾਨੂੰ ਪਰਿਵਾਰ ਸੱਦਦਾ ਅਸੀਂ ਨਾਲ ਜਾਂਦੇ ਹਾਂ, ਜਿੱਥੇ ਦਰਖਾਸਤਾਂ ਵਗੈਰਾ ਦੇਣੀਆਂ ਸੀ ਉਹ ਵੀ ਦਿੱਤੀਆਂ, ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਆ।
ਜੀ। ਹੂੰ ਹੂੰ
ਪਤਾ ਨਹੀਂ ਕਿਉਂ ਪ੍ਰਸ਼ਾਸਨ ਇਸ ਗੱਲ 'ਚ ਚੁੱਪ ਆ, ਕਿਸ ਦਾ ਦਬਾਅ ਇਸ ਗੱਲ ਦਾ ਤਾਂ ਇਹ ਉਹ ਹੀ ਦੱਸ ਸਕਦੇ ਆ।
ਹੂੰ
ਅਸੀਂ ਆਪਦੇ ਵੱਲੋਂ ਜਿੰਨਾ ਪੰਚਾਇਤ ਲੈਵਲ 'ਤੇ ਸਰਪੰਚ ਸਰਦਾਰ ਲਖਵੀਰ ਸਿੰਘ ਵੱਲੋਂ ਜਿੰਨਾ ਐਫਰਟ ਹੋ ਸਕਿਆ, ਮੌਜੂਦਾ ਪੰਚਾਇਤ ਵੱਲੋਂ ਜਿੰਨਾ ਹੋ ਸਕਿਆ, ਅਸੀਂ ਸਭ ਨੇ ਆਪਦਾ ਐਫਰਟ ਕੀਤਾ।
ਹੂੰ ਹੂੰ
ਅਸੀਂ ਇਹਨਾਂ ਦਰਖਾਸਤਾਂ ਵੀ ਦਵਾਈਆਂ, ਸਾਰਾ ਨਾਲ ਹੋਰ ਭੱਜ ਨੱਠ ਵੀ ਕੀਤੀ, ਪਰ ਉਹ ਨਹੀਂ ਕੁਛ ਪਤਾ ਲੱਗ ਸਕਦਾ, ਨਾ ਕੋਈ ਉਹਦੀ ਕੋਈ ਕਾਰਵਾਈ ਹੋਈ ਹੈ।
ਹੂੰ
ਉਹ ਦਰਖਾਸਤ ਆ ਕੇ ਥਾਣੇ ਸਾਇਲੈਂਟ ਹੋ ਜਾਂਦੀ ਹੈ, ਥਾਣੇ ਤੋਂ ਅੱਗੇ ਇਹ ਕੋਈ ਕਾਰਵਾਈ ਨਹੀਂ ਚੱਲ ਰਹੀ।
ਥਾਣੇ ਤੋਂ ਗਾਂਹ ਨਹੀਂ ਜਾਂਦਾ, ਕੋਰ ਕੋਈ ਕਾਰਵਾਈ ਨਹੀਂ।
ਜੋ ਉਸ ਏ ਐਸ I ਨੂੰ ਮਿਲੇ ਆ ਇੱਕ ਦੋ ਵਾਰੀ, ਉਸ ਨੂੰ ਕਿਹਾ ਵੀ ਆ।
ਕਿਹੜਾ ਥਾਣਾ ਪੈਂਦਾ ਤੁਹਾਨੂੰ ਜੀ?
ਥਾਣਾ ਮਹਿਣਾ ਪੈਂਦਾ ਜੀ। ਹਾਂਜੀ,
ਉੱਥੇ ਆ ਕੇ ਰੁਕ ਜਾਂਦੀ ਹੈ।
ਉੱਥੇ ਆ ਕੇ
ਹਾਂ, ਉੱਥੇ ਆ ਕੇ ਰੁਕ ਜਾਂਦੀ ਹੈ। ਉਦੋਂ ਅਗਾਂਹ ਕੋਈ ਇਹ ਐਕਟੀਵਿਟੀ ਨਹੀਂ ਹੁੰਦੀ, ਉੱਥੇ ਕੋਈ ਉੱਥੇ ਨਹੀਂ ਹੁੰਦਾ।
ਐਕਸ਼ਨ, ਅਤੇ ਉਹ ਜਿਹਦੇ ਕਰਕੇ ਇਹ ਪ੍ਰਸ਼ਾਸਨ ਇਹ ਪਰਿਵਾਰ ਰੁਲਿਆ ਫਿਰ ਰਿਹਾ ਇਸ ਵਕਤ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ। ਜੇ ਉਹ ਥੋੜ੍ਹਾ ਜਿਹਾ ਉੱਥੇ ਧਿਆਨ ਦਿੱਤਾ ਜਾਵੇ ਤਾਂ ਸ਼ਾਇਦ ਇਹ ਚੀਜ਼ ਸੌਰਟ ਆਊਟ ਹੋ ਜਾਵੇ।
ਕਿਉਂਕਿ ਇਹ ਚੀਜ਼ ਹੈ ਵੀ ਕਾਰਵਾਈ ਐਸ ਐਸ ਪੀ ਦੇ ਦਰਖਾਸਤ ਦਿੰਦੇ ਆ, ਉਹ ਅੱਗੇ ਆਪਣੇ ਅਫਸਰਾਂ ਨੂੰ ਕਰਦੇ ਨੇ ਤੇ ਥਾਣੇ 'ਚ ਮਹਿਣੇ ਆ ਕੇ ਕਹਿੰਦੇ ਵੀ ਗੱਲ ਆ ਜਿਹੜੀ ਉੱਥੇ ਰੁਕ ਜਾਂਦੀ ਆ, ਉਸ ਤੋਂ ਅੱਗੇ ਆ ਜਿਹੜਾ ਕੋਈ ਵੀ ਪਤਾ ਨਹੀਂ ਲੱਗਦਾ, ਕੋਈ ਵੀ ਗੱਲਬਾਤ ਆ ਜਿਹੜੀ ਉਹ ਨਹੀਂ ਹੁੰਦੀ। ਬਾਪੂ ਜੀ, ਕਦੇ ਤੁਹਾਡੀ ਨੂੰਹ ਦਾ ਫੋਨ ਜਾਂ ਬੱਚਿਆਂ ਨੂੰ ਕਦੇ ਆਇਆ ਹੋਇਆ ਹੋਵੇ ਕਿ ਨਹੀਂ? ਕਦੇ ਨਹੀਂ ਆਇਆ?
ਕੋਈ ਨਹੀਂ,
ਨਹੀਂ ਜੀ ਆਇਆ, ਨਹੀਂ ਜੀ।
ਕਦੇ ਨਹੀਂ ਆਇਆ। ਹੁਣ ਅਸਲ ਦੇ ਵਿੱਚ ਇਹ ਆ ਵੀ ਇਹ ਦਿਹਾੜੀਦਾਰ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਉਹੀ ਕਮਾਉਣਾ ਉਹੀ ਖਾਣਾ ਹਨਾ, ਸਵੇਰ ਤੋਂ ਕੰਮ ਤੇ ਚਲੇ ਜਾਂਦੇ ਆ, ਸ਼ਾਮ ਨੂੰ ਆਉਣਾ, ਇਹ ਵੀ ਵੱਡੀਆਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਆਪਣੇ ਪਰਿਵਾਰ ਆ ਸਾਰਿਆਂ ਦੇ। ਪਰ ਇਹ ਚਿੰਤਾ ਦਾ ਵਿਸ਼ਾ ਕਿ ਤਿੰਨ ਮਹੀਨਿਆਂ ਤੋਂ ਇਸ ਪਿੰਡ ਦੀ ਨੂੰਹ ਆ ਜਿਹੜੀ ਉਹ ਲਾਪਤਾ ਗਈ, ਅਗਵਾ ਕਰ ਲਈ ਗਈ ਆ। ਇਹ ਵੀ ਇਹਨਾਂ ਕੋਲੇ ਜਿਹੜੇ ਫੋਨ ਕਾਲ ਇਹਨਾਂ ਦੇ ਡੈਡੀ ਕੋਲੇ ਬਾਹਰ ਦੁਬਈ ਦੇ ਵਿੱਚ ਗਈ ਹਨਾ, ਤੇ ਨਾਲ ਇਹ ਵੀ ਇੱਕ ਆ ਕਿ ਲਾਪਤਾ ਹੋਣ ਤੋਂ ਪਹਿਲਾਂ ਕੁਛ ਟਾਈਮ ਪਹਿਲਾਂ ਉਹਨੂੰ ਬੱਸ ਸਟੈਂਡ ਦੇ ਵਿੱਚ ਕੁਛ ਬੰਦਿਆਂ ਦੇ ਵੱਲੋਂ ਕੁੱਟਮਾਰ ਵੀ ਕੀਤੀ ਗਈ, ਕਿਸੇ ਨੇ ਦੇਖਿਆ, ਇਹਨਾਂ ਨੂੰ ਦੱਸਿਆ। ਬਹੁਤ ਸਾਰੀਆਂ ਇਹਦੇ ਵਿੱਚ ਹਜੇ ਗੱਲਾਂ ਜਿਹੜੀਆਂ ਹੈਗੀਆਂ ਉਹ ਪਰਦੇ ਦੇ ਪਿੱਛੇ ਆ, ਸੱਚ ਕੀ ਆ ਉਹ ਸਾਹਮਣੇ ਆਉਣਾ ਚਾਹੀਦਾ। ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਆ, ਇਹ ਪਰਿਵਾਰ ਨੂੰ ਕਾਰਵਾਈ ਕਰਨੀ ਚਾਹੀਦੀ ਆ। ਕਿਹੋ ਜਿਹੀ ਕਾਰਵਾਈ ਚਾਹੁੰਦੇ ਜਾਂ ਕਹਿਣਾ ਕੀ ਚਾਹੁੰਦੇ?
ਅਸੀਂ ਤਾਂ ਇਹ ਆਨੇ ਆ ਵੀ ਜੇ ਵੀ ਇਹ ਕੁੱਟਮਾਰ ਕਰਦੇ ਆ, ਕੋ- ਕੋਈ ਉਹਨੂੰ ਕਰਦਾ ਕੋਈ ਮ- ਕੁੱਟਮਾਰ, ਉਹ ਪ੍ਰਸ਼ਾਸਨ ਜ਼ਿੰਮੇਵਾਰ ਆ।
ਹੂੰ ਜੀ, ਵੀ ਜੇ ਉਹ ਬਾਹਰ ਰਹਿੰਦੀ ਹੈ ਵੀ ਉਹਨੂੰ ਕੋਈ ਗੱਲਬਾਤ ਹੁੰਦੀ ਹੈ, ਉਹ ਆਪ ਜ਼ਿੰਮੇਵਾਰ ਆ।
ਹਾਂਜੀ, ਅਤੇ ਜੇ ਹਾਂਜੀ ਗੱਲਬਾਤ ਹੋ ਜਾਏ, ਉਹ ਆਪ ਜ਼ਿੰਮੇਵਾਰ ਆ, ਠੀਕ ਹੈ।
ਜੀ।
ਸਾਡਾ ਕੋਈ ਇਹਦੇ ਵਿੱਚ ਕੋਈ ਜ਼ਿੰਮੇਵਾਰ ਇਲਾਕਾ ਦਿੱਕਾ ਨਹੀਂ ਇਹਦੇ ਵਿੱਚ, ਠੀਕ ਹੈ।
ਹੂੰ
ਅਤੇ ਬਾਕੀ ਪਿੰਡ ਜੇ ਸਾਡੇ ਕੋਈ ਕੁੱਟਮਾਰ ਕਰਨ ਆਉਂਦਾ, ਉਹ ਪ੍ਰਸ਼ਾਸਨ ਜ਼ਿੰਮੇਵਾਰ ਆ, ਠੀਕ ਹੈ।
ਜੀ। ਹੂੰ ਬਿਲਕੁਲ।
ਹਾਂਜੀ, ਸਾਨੂੰ ਕੋਈ ਹੀਮ ਕੋ ਹੋ ਜੇ, ਉਹ ਪ੍ਰਸ਼ਾਸਨ ਜ਼ਿੰਮੇਵਾਰ।
ਹੂੰ ਬੇਟੇ ਕੀ ਨਾਮ ਹੈ ਤੇਰਾ?
ਮੇਰਾ ਨਾਂ ਲਵਦੀਪ ਸਿੰਘ ਅੰਕਲ ਜੀ।
ਸਕੂਲ ਜਾਂਦਾ ਹੁੰਦਾ?
ਹਾਂਜੀ।
ਅੱਛਾ, ਪਹਿਲਾਂ ਜਦੋਂ ਤੁਸੀਂ ਘਰੇ ਰਹਿੰਦੇ ਸੀ, ਮੰਮਾ ਕੋਲੇ ਰਹਿੰਦੇ ਸੀ, ਕੋਈ ਗੱਲਬਾਤ ਫੋਨ ਤੇ ਕਦੇ ਉਹੋ ਜਿਹੀ ਨਹੀਂ ਕੋਈ ਗੱਲਬਾਤ ਸੁਣੀ ਕਦੇ ਤੁਸੀਂ?
ਨਹੀਂ ਸੁਣੀ ਅੰਕਲ ਜੀ।
ਹੁਣ ਇਹ ਬੱਚੇ ਛੋਟੇ ਛੋਟੇ ਆ, ਇਹਨਾਂ ਨਾਲ ਵੀ ਆਪਾਂ ਉਸ ਤਰੀਕੇ ਨਾਲ ਗੱਲ ਨਹੀਂ ਕਰ ਸਕਦੇ, ਪਰ ਇੱਕ ਚਿੰਤਾ ਦਾ ਵਿਸ਼ਾ ਇਹ ਇੱਥੇ ਫਸੇ ਹੋਏ ਆ, ਇਸ ਤਰੀਕੇ ਨਾਲ ਵੀ ਸ਼ਾਇਦ ਪ੍ਰਸ਼ਾਸਨ ਕੋਈ ਕਾਰਵਾਈ ਕਰੇ। ਤੇ ਮੈਂਬਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਛੋਟੇ ਛੋਟੇ ਬੱਚਿਆਂ ਦੀ ਖਾਤਰ ਹੀ, ਇਨਸਾਨੀਅਤ ਦੇ ਨਾਤੇ, ਚਲੋ ਜੋ ਵੀ ਹੈ ਕੁਛ ਇਸ਼ੂ ਕੁਛ ਹੋਣ ਨਾ ਹੋਣ, ਉਹ ਇਹਨੂੰ ਪਾਸੇ ਰੱਖ ਕੇ ਬੱਚਿਆਂ ਦੀ ਇਨਸਾਨੀਅਤ ਖਾਤਰ ਰੱਖ ਕੇ ਵੀ ਉਸ ਲੜਕੀ ਨੂੰ ਵਾਪਸ ਆਉਣਾ ਚਾਹੀਦਾ ਜਾਂ ਪ੍ਰਸ਼ਾਸਨ ਲੱਭ ਕੇ ਦੇਣਾ ਚਾਹੀਦਾ ਤਾਂ ਜੋ ਕਿ ਬੱਚਿਆਂ ਦੀ ਦੇਖਭਾਲ ਕਰ ਸਕੇ, ਕਿਉਂਕਿ ਬਜ਼ੁਰਗ ਜਿਹੜਾ ਉਹ ਬਹੁਤ ਜ਼ਿਆਦਾ ਉਹ ਨਹੀਂ ਸਾਂਭ ਸਕਦਾ ਬੱਚਿਆਂ ਨੂੰ, ਤਾਂ ਇਹਦਾ ਕਿ ਬੱਚੇ ਜ਼ਿੰਦਗੀ ਇਹ ਕੁਛ ਅੱਗੇ ਸਹੀ ਢੰਗ ਨਾਲ ਚੱਲ ਸਕੇ।
ਹੂੰ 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 ਬਿਲਕੁਲ।
ਇਸ ਪਰਿਵਾਰ ਦਾ ਬਹੁਤ ਜ਼ਿਆਦਾ ਔਖਾ। ਬਾਕੀ ਇਸ ਚੀਜ਼ ਦੀ ਪਿੰਡ ਵੱਲੋਂ ਇਹਨਾਂ ਨੂੰ ਪੂਰਾ ਆਸਰਾ ਅਸੀਂ ਸਪੋਰਟ ਕਰ ਰਹੇ ਹਾਂ, ਠੀਕ ਹੈ ਨਾ ਜੀ।
ਹੂੰ ਜੀ,
ਅਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਨਾਲ ਇਸ ਚੀਜ਼ ਦੇ ਵਿੱਚ ਹੋਵੇ, ਕੱਲ੍ਹ ਨੂੰ ਕੋਈ ਇਹਨਾਂ ਦੀ ਹੈਵੀ ਨਵੀਂ ਹੁੰਦੀ ਹੈ ਤਾਂ ਵੀ ਉਹ ਚੀਜ਼ ਨੂੰ ਉਹਨਾਂ ਨੂੰ ਵੇਖਿਆ ਜਾਵੇ, ਹਾਂ ਦੇਖਿਆ ਜਾਵੇ, ਠੀਕ ਹੈ।
ਦੇਖ ਪਹਿਲਾਂ ਹੀ ਵੇਖਿਆ ਜਾ।
ਫਿਰ ਆਪਾਂ ਬਾਅਦ 'ਚ ਇਸ ਚੀਜ਼ ਨੂੰ ਪਛਤਾਵਾ, ਹਾਂ ਠੀਕ ਹੈ।
ਸੋ ਇਹ ਅ, ਤੁਸੀਂ ਦੇਖਿਆ ਜਿਹੜਾ ਮਾਮਲਾ ਰਾਮੂ ਵਾਲਾ ਕਲਾਂ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾ। ਇਹੀ ਘਰ ਆ ਜਗਰੂਪ ਸਿੰਘ ਦਾ, ਜਿੱਥੇ ਕਿ ਆਪਾਂ ਇਹ ਚੀਜ਼ ਦੇਖੀ ਆ ਕਿ ਤਿੰਨ ਮਹੀਨਿਆਂ ਤੋਂ ਜਗਰੂਪ ਸਿੰਘ ਦੀ ਪਤਨੀ ਜਿਹੜੀ ਕਿਸ਼ਤ ਭਰਨ ਜਾਂਦੀ ਆ, ਉਸ ਤੋਂ ਬਾਅਦ ਉਹ ਅਗਵਾ ਕਰ ਲਈ ਜਾਂਦੀ ਆ, ਲਾਪਤਾ। ਪਰਿਵਾਰ ਨੇ ਜਿੰਨੀ ਕੁ ਪੈਰਵਾਈ ਹੋ ਸਕੀ ਕੀਤੀ, ਪਰ ਇਹ ਕਹਿੰਦੇ ਵੀ ਅਸੀਂ ਐਸਐਸਪੀ ਦੇ ਦਰਖਾਸਤ ਦਿੰਨੇ ਆ, ਉਹ ਮਹਿਣੇ ਥਾਣੇ ਤੱਕ ਜ਼ਰੂਰ ਪਹੁੰਚ ਜਾਂਦੀ ਆ, ਪਰ ਉਸ ਤੋਂ ਅੱਗੇ ਕੋਈ ਵੀ ਕਾਰਵਾਈ ਹੈ ਜਿਹੜੀ ਉਹ ਨਹੀਂ ਹੁੰਦੀ। ਪਰ ਇਹ ਜ਼ਰੂਰ ਕਵਾਂਗੇ ਕਿ ਜੇਕਰ ਇਹਨਾਂ ਬੱਚਿਆਂ ਦੀ ਮੰਮੀ ਜਾਂ ਹੋਰ ਕੋਈ ਜਿੱਥੇ ਵੀ ਉਹ ਰਹਿ ਰਹੀ ਹੈ, ਜੇ ਕਿਸੇ ਨੇ ਰਾਬਤਾ ਕਾਇਮ ਕਰਨਾ ਹੋਵੇ ਤੇ ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰੇ, ਵੀ ਹੋ ਸਕਦਾ ਕੋਈ ਇੱਥੋਂ ਪਰੇਸ਼ਾਨੀ ਹੋਵੇ ਜਾਂ ਕੋਈ ਹੋਰ ਗੱਲਬਾਤ ਹੋਵੇ, ਸਾਡੇ ਸਾਹਮਣੇ ਆਪਦਾ ਪੱਖ ਰੱਖਣਾ ਚਾਹੁੰਦੇ ਆ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜੁੜੇ ਰਹੋ Maluka TV ਨਾਲ। ਧੰਨਵਾਦ।